ਮੰਡੀ 'ਚ ਆਪਣੀ ਜਾਈ ਵਾਰੀ ਆਉਂਦੇ ਆ। ਚੱਲ ਕਿਹੜਾ ਪਿੰਡ ਆ ਬਾਪੂ?
ਆਹ ਹੀ ਪਿੰਡ
ਇਹ ਮੁੰਡੇ ਨੇ ਰੱਖਣੀ ਯਾਰ।
ਠੀਕ ਆ, ਨਹੀਂ ਰੱਖਣੀ ਆ, ਦੇ ਦਿਓ ਪੱਠ, ਕੋਈ ਚੱਕਰ ਨਹੀਂ।
14 ਦੀ ਤਾਂ ਨਹੀਂ ਹੋਣੀ।
ਹਾਂ
ਲਾਸਟ ਹੀ ਦੱਸਦਾ।
ਬਸ ਹੋ ਗਿਆ ਕੰਮ।
ਹਾਂ ਦੱਸ।
16,000 ਦੀ।
ਓ ਯਾਰ ਕਿਉਂ ਅੜਦਾ ਐਵੇਂ ਯਾਰ?
ਸਿੱਧਾ 4000 ਰੁਪਇਆ ਕਢਾਦਾ।
ਨਹੀਂ ਨਹੀਂ ਬਈ ਨਹੀਂ। ਓ ਯਾਰ ਧਰਦੇ ਫਿਰਦੇ ਰੱਖ ਲੈ, ਲਿਖਾਈ ਆਪੇ ਕਰਾ ਦੇਣਗੇ।
ਚੱਲ ਠੀਕ ਆ, ਰੱਖ ਲਾ ਸਰਪੰਚ। ਪਹਿਲਾ ਗਾਹਕ ਆ ਮੰਡੀ ਦਾ ਆਪਣੇ, ਰੱਖ ਲਾ।
ਆ ਜਾਓ।
ਹਾਂ।
ਕੋਈ ਨਹੀਂ।
ਕਿੰਨੇ ਲਿਆ?
ਕਿੰਨੇ ਲਿਆਉਣਾ? ਦੇ ਦੇ ਦਿਓ, ਕੋਈ ਨਹੀਂ, ਚੱਲ ਸਾਈ ਤੁਹਾਡੀ ਆ ਗਈ।
ਚਲੋ ਠੀਕ ਆ, ਠੀਕ ਆ ਬਾਪੂ, ਠੀਕ ਆ।
ਕਿੰਨੇ ਦੀ ਕਰਤੀ ਹੁਣ?
14,000 ਦੇਣਾ ਤੁਸੀਂ ਉਹਨਾਂ ਨੂੰ ਤਰਦਾ ਲਿਖਾਈ ਤੁਸੀਂ
ਤਰਦਾ 200 ਲਿਖਾਈ ਦੇਣੀ ਹੈ ਬਸ ਕੱਲੀ। ਠੀਕ ਆ ਜੀ। ਪੱਠਾਂ ਤੁਹਾਨੂੰ ਦਿਖਾਉਣੇ ਹੈਗੇ। ਲਓ ਵੀ ਆਹ ਪੱਠ ਦਾ ਸੌਦਾ ਹੋ ਗਿਆ 14,200 ਚ ਤੇ ਪਹਿਲਾ ਸੌਦਾ ਹਰੀਕੇ ਕਲਾਂ ਬੱਕਰਾ ਮੰਡੀ ਤੇ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਲਾ ਪੈਸੇ ਆ ਵੀ ਆ ਡੱਬੀ ਪੱਠ ਦੇ ਪੈਸੇ ਗਿਣਾ ਰਹੇ ਆ ਬਾਈ ਬੱਬੂ ਸਰਪੰਚ ਨੂੰ। 9 ਬਾਕੀ ਠੀਕ ਆ ਜੀ। ਲਓ ਵੀ 9000 ਰੁਪਿਆ ਆ ਗਿਆ, ਬਾਕੀ ਕੱਲ ਨੂੰ ਪੈਸੇ ਮਿਲ ਜਾਣਗੇ। ਲਓ ਵੀ ਆ ਬੱਕਰਾ ਲੈ ਕੇ ਆਇਆ ਰਾਜੂ ਹੋਰੀ।
ਬਸ ਤੂੰ ਹੀ ਦੱਸ ਨਾ।
ਤੂੰ ਹੀ ਦੱਸ ਫਿਰ, ਉਹ ਕਹਿਣ ਮੈਂ ਕਹਿੰਦਾ ਪੰਜ ਦਾ ਦੇ ਦੇ ਫਿਰ ਤੂੰ।
ਜਿੰਨੇ ਹੈਗੇ ਲੈ ਜਾ। ਪੰਜ ਦਾ, ਪੰਜ ਦਾ ਲੈ ਜਾ।
ਤੂੰ ਜਾਇਜ਼ ਦੱਸ ਦੇ ਵੀ ਇਹਨਾਂ ਦਾ।
7.5 ਦਾ ਲੈ ਜਾ ਬਸ।
ਸਹੀ ਟਿਕਾਣੇ ਦੇ ਨਾ।
ਬਟ ਟਿਕਾਣੇ ਦੀ ਹੁਣ ਮੈਂ ਹੁਣ ਕੀ ਇਹ ਤੇ ਆਖਾ ਟਿਕਾਣਾ।
5.5 ਦਾ ਪਾ ਯਾਰ।
ਨਹੀਂ ਹੋਣਾ।
ਥਾ ਮਸਲਾ ਚੱਕਿਆ ਤੂੰ, ਮੈਨੂੰ ਪਤਾ।
ਨਹੀਂ।
ਤੇਰੀ ਅੱਖ ਦੱਸੀ ਜਾਂਦੀ ਹੈ।
ਲੈ ਅੱਖ ਤਾਂ ਖਾਦਾ ਨਾ ਖਾ।
ਅੱਖ ਤੇਰੀ ਦੋ ਵਾਰ ਤੇਰੀ ਦੱਸ ਦੇ। ਉਹ ਸਹੀ ਆ ਫਿਰ ਰਾਜੂ ਯਾਰ।
ਨਹੀਂ ਹੁੰਦਾ, ਨਹੀਂ ਹੁੰਦਾ
ਪੂਰੇ ਹੋ ਗਏ ਬਾਲਾ।
ਜੇ ਤੇਰਾ ਚਿੱਤ ਕਰਦਾ ਤਾਂ ਪੂਰੇ ਦਾ ਲੈ ਜਾ ਲੈ।
ਉਹ ਪੂਰੇ ਪੂਰੇ ਦਾ ਨਹੀਂ
ਮੈਂ ਤੈਨੂੰ ਕਹਿੰਦਾ ਹੁਣ ਜੇ ਚਿੱਤ ਕਰਦਾ ਪੂਰੇ 7000 ਦਾ ਕਹਿੰਦਾ ਤੈਨੂੰ ਬਸ ਲੈ।
ਉਹ ਪੂਰੇ ਹੀ ਦਿੱਤੇ ਆ, ਪੂਰੇ।
ਉਹ ਨਹੀਂ ਯਾਰ।
ਪੂਰਾ ਸੇ ਕਰਦਾ ਉਹਨੇ 1000 ਵਧਾਤਾ ਇਹਨਾਂ ਨੇ।
ਉਹ ਜਾ ਲਿਖਾਈ ਕਰਾ ਦੇਣਗੇ ਯਾਰ ਇਹ।
ਉਹ ਨਹੀਂ। ਉਹ ਨਹੀਂ ਹੁੰਦਾ।
ਫਿਰਦਾ ਲੈ ਲਾ।
ਨਹੀਂ ਹੁੰਦਾ।
ਉਹ ਕੱਲੀ
ਉਹ ਖੋ ਦੋਗੇ ਦੇ ਮੈਂ ਗਾਂ 5-400 ਮੈਨੂੰ ਵੀ ਦੇ ਦੇ। ਹੈ ਨਹੀਂ ਕੋਈ ਆ ਫੱਟੀ।
ਪੂਰੇ 7 ਦਾ ਲੈ ਜਾ ਯਾਰ, ਲੈ ਜਾ ਲੈ। 7 ਦਾ ਲੈ ਜਾ ਪੂਰੇ ਦਾ।
ਨਹੀਂ ਨਹੀਂ ਨਹੀਂ, ਜਾਇਜ਼ ਹੁਣ
ਹੈ ਕੀ?
ਪਹਿਲਾਂ ਹੀ ਕਰਦਾ ਉਹਨੇ, ਲਿਖਾਈ ਵੀ ਪਾਤੀ ਯਾਰ, 1200 ਰੁਪਿਆ ਪਾਤਾ।
ਪਸ਼ੂ ਪੈਂਦੇ ਹੀ ਹੁੰਦੇ ਆ, ਪੈਸੇ ਘਟਦੇ ਤਾਂ ਹੁੰਦੇ ਹੀ ਨਹੀਂ।
ਹੈ ਨਹੀਂ ਪੁੱਠ ਹੈ ਨਹੀਂ ਗੀ।
ਠੀਕ ਹੈ।
ਖੱਸੀ ਆ ਮੈਂ ਲੱਦੀ ਤੈਨੂੰ 600 ਰੁਪਏ ਦਾ, ਬਸ 620 ਰੁਪਏ।
ਚੱਲ ਹੋ ਗਿਆ ਯਾਰ।
ਕਿੰਨੇ ਦਾ ਕਰਤਾ?
6200 ਦਾ ਲਿਖਾਈ ਇਹਨੇ ਕਰਾਉਣੀ ਹੈ ਰਾਜੂ, ਉਹਨੇ ਕਰਾਉਣੀ ਹੈ ਸੱਚ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਇੱਥੇ ਪਹੁੰਚਣ ਦਾ ਤੇ ਪਹਿਲਾਂ ਆਉਣ ਸਾਰ ਸੌਦਾ ਕਰਨ ਦਾ। ਵਧੀਆ ਸੌਦਾ ਕਰ ਲਿਆ ਬਾਈ ਬੱਬੂ ਛੱਤਿਆਣਾ ਤੇ ਬਾਈ ਰਾਜੂ ਆਏ ਸੀਗੇ ਆਸਾ ਬੁੱਟਰ ਵਾਲੇ, ਇੱਕ ਬੱਕਰਾ ਵੇਚਤਾ 5 ਮਿੰਟਾਂ 'ਚ।
ਵਧੀਆ ਹੋ ਗਿਆ।
ਗਣਾਓ ਵੀ ਪੈਸੇ।
ਨਹੀਂ, ਪਤਾ ਹੀ ਗੱਲ ਆ, ਮੈਨੂੰ ਦੱਸ ਦੇ ਕੱਲ।
ਲਓ ਵੀ ਆ ਜਿਹੜਾ ਕਾਲਾ ਬੱਕਰਾ ਬਾਈ ਲੈ ਕੇ ਆਇਆ ਸੀ ਰਾਜੂ ਹੋਰੀ, ਇਹਦੇ ਪੈਸੇ ਇਹ ਦਿੱਤੇ ਆ।
ਕਿੰਨੇ ਦਾ ਕੀਤਾ? ਕਿੱਧਰ ਗਿਆ ਉਹ? ਕਿੰਨੇ ਦਾ ਕਿਵੇਂ ਕੀਤਾ ਉਹਨੇ ਬਾਈ ਨੇ? 6200 ਕਰਕੇ ਨਾ ਕੀਤਾ ਜਾਨੀ ਇਹ ਤਾਂ ਜੀ।
ਲਿਖਾਈ।
200 ਲਿਖਾਈ ਪਾ ਲਈ ਅਸੀਂ।
ਲਿਖਾਈ।
ਅੱਛਾ, ਉਹ ਪੁੱਛਦੇ ਆ ਫਿਰ।